ਕਬੀਰ ਮੁਲਾਂ ਮੁਨਾਰੇ ਕਿਆ ਚੜ੍ਹੇ ਸਾਂਈ ਨ ਬਹਿਰਾ ਹੋਇ, ਜਾ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ।
ਮੁੱਲਾ ਮਨਾਰੇ ਕਿਆ ਚੜ੍ਹੇ, ਮੁੱਲਾ ਨੂੰ ਕਿਹਾ ਮਨਾਰੇ ਤੇ ਕੀ ਚੜ੍ਹਦਾ ਉੱਚਾ? ਮਨਾਰੇ ਉੱਚੇ ਹੁੰਦੇ ਨੇ ਬਣੇ ਹੋਏ ਮਸਜਿਦ ਦੇ ਸਾਈਡ ਤੇ ਮਨਾਰੇ ਬਣੇ ਹੁੰਦੇ, ਉੱਤੇ ਚੜ੍ਹ ਕੇ ਬਾਂਗ ਦਿੰਦਾ, ਲੋਕਾਂ ਨੂੰ ਸੱਦਦਾ ਹੁੰਦਾ। ਸਾਈਂ ਨਾ ਬਹਿਰਾ ਹੋਏ, ਕਹਿੰਦਾ ਸਾਈਂ ਬਹਿਰਾ, ਉੱਚੀ ਆਵਾਜ਼ ਦੇਣਾ। ਸਾਈਂ ਨਾ ਬਹਿਰਾ ਹੋਏ।
ਜਾ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ।
ਜਾ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਸੋਏ।
ਜੋਏ, ਦਿਲ ਹੀ ਭੀਤਰ ਜੋਏ।
ਨਹੀਂ ਨਹੀਂ, ਸੋਏ ਚਾਹੀਦਾ। ਜੋਏ ਦਾ ਕੀ ਮਤਲਬ?
ਉਹੀ ਨਹੀਂ ਹੁੰਦਾ ਵਿੱਚ।
ਜੋਏ ਜਿਹੜਾ ਹੋ ਜਾਊਗਾ।
ਜੋ ਏ।
ਉਹ ਜਿਹੜਾ ਹੋ ਜਾਊਗਾ।
ਦਿਲ ਹੀ ਭੀਤਰ ਜੋਏ।
ਜਾ ਕਾ ਤੂੰ ਬਾਂਗ ਦੇ ਦਿਲ ਹੀ ਭੀਤਰ ਸੋਏ, ਉਹੀ ਦਿਲ ਭੀਤਰ ਹੈ।
ਸੋਏ ਜਾਂ ਜੋਏ?
ਨਹੀਂ, ਜੋਏ ਜੇ ਹੋਊਗਾ, ਜਿਹੜਾ ਕਿ ਦਿਲ ਭੀਤਰ ਹੈ, ਉਹਦੇ ਕਾਰਨ ਤੂੰ ਬਾਂਗ ਦੇ ਰਿਹਾ, ਫਿਰ ਇਹ ਹੋ ਜਾਊਗਾ। ਚਲੋ ਇਹ ਵੀ ਕਹਿ ਲੈ, ਜੇ ਜੋਏ ਵੀ ਹੋਵੇ ਤਾਂ ਵੀ ਕੋਈ ਗੱਲ ਨਹੀਂ ਖਾਸ ਬਹੁਤੀ ਨਹੀਂ ਫਰਕ ਪੈਣਾ। ਜਾ ਕਾਰਨ ਤੂੰ ਬਾਂਗ ਦੇ, ਜਿਹਦੇ ਕਾਰਨ ਤੂੰ ਬਾਂਗ ਦੇਣਾ,
ਦਿਲ ਹੀ ਭੀਤਰ ਜੋਏ।
ਉਹ ਤਾਂ ਦਿਲ ਭੀਤਰ ਹੈ ਤੇਰੇ। ਜਿਹਦੇ ਖਾਤਰ ਤੂੰ ਬਾਂਗ ਦੇਣਾ, ਉਹ ਤੇਰੇ ਦਿਲ ਭੀਤਰ ਹੈ। ਜੇ ਸੋਏ ਹੁੰਦਾ ਜ਼ਿਆਦਾ ਠੀਕ ਹੈ।
ਦਿਲ ਹੀ ਭੀਤਰ ਸੋਏ।
ਸੋਏ ਉਹੀ ਸੇਮ, ਉਹੀ ਤਾਂ ਤੇਰੇ ਦਿਲ ਵਿੱਚ ਹੈ। ਕਿਤੇ ਜੱਜਾ ਬਣਿਆ ਹੈ ਸੱਸੇ ਦਾ।
ਸੋਏ ਕਹਿੰਦੇ ਨੇ। ਦਿਲ ਹੀ
ਕੋਈ ਜੋਏ ਵੀ ਕਹਿ ਦੋ, ਪਰ ਜੋਏ ਇੰਨਾ ਵਧੀਆ ਨਹੀਂ ਲਫ਼ਜ਼, ਸੂਟੇਬਲ ਨਹੀਂ ਹੈ ਜਿੰਨਾ ਸੋਏ ਹੈ। ਸੋਏ ਦੇ ਵਿੱਚ ਹਰੇ ਕਲੀਅਰ ਹੋਈ, ਜੋਏ ਨੂੰ ਸ਼ੰਕਾ ਪਊ ਦੂਏ ਨੂੰ, ਪੜ੍ਹਨ ਵਾਲੇ ਨੂੰ, ਜੋਏ ਕਾਹਤੇ ਆ ਗਿਆ।